ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜ਼ਿਆਦਾ ਬਾਹਰ ਗਏ ਆ ਜੀ, ਪਰ ਗੁਰੂ ਨਾਨਕ ਸਾਹਿਬ ਜਿਨ੍ਹਾਂ ਤੇ ਨਹੀਂ। ਤੇ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ ਪੂਰਬ ਦੀ ਜਿਹੜੀ ਯਾਤਰਾ ਹੈ ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਾਫੀ ਲੰਬੇਰੀ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇਹ ਗਏ ਆ ਬਿਹਾਰ ਵਾਲੇ ਪਾਸੇ, ਮੈਂ ਆਪ ਨੂੰ ਇੱਕ ਘਟਨਾ ਸੁਣਾਉਣ ਲੱਗਾ। ਜਿਸ ਪਰਮਾਤਮਾ ਨੇ ਘਰ ਦਿੱਤਾ ਹੈ ਉਹਦਾ ਸ਼ੁਕਰ ਕਰ, ਕਿਉਂਕਿ ਸਾਖੀ ਸੰਗਤ ਦੇ ਕਹਿਣ ਤੇ ਕਿ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜਾਂਦੇ ਆ, ਤੇ ਇਹ ਗੱਲ ਨੂੰ ਯਾਦ 'ਚ ਰੱਖੀਏ ਕਿ ਗੁਰੂ ਸਾਹਿਬ ਜੀ ਨੂੰ ਜਦੋਂ ਅੰਦਰ ਸ਼ੁੱਧ ਭਾਵਨਾ, ਸ਼ੁੱਧ ਭਾਵਨਾ ਦਾ ਅਰਥ ਕੋਈ ਛਲ, ਕੋਈ ਕਪਟ ਵਿਖਾਵਾ ਨਹੀਂ, ਪ੍ਰੇਮ ਸਹਿਤ ਕਿਤੇ ਵੀ ਯਾਦ ਕਰਦਾ ਹੈ, ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਉੱਥੇ ਆਪਣੀ ਰਹਿਮਤ ਵਰਤਾਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਕਿ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਉਹਨਾਂ ਨੂੰ ਚੇਤੇ ਕਰੀਏ ਘਰ ਨੌ ਨਿਧ ਆਵੈ ਧਾਏ, ਤੇ ਮਹਾਰਾਜ ਕਹਿੰਦੇ ਆ ਸਭ ਥਾਈਂ ਹੋਏ ਸਹਾਏ। ਉਹ ਸਾਰੀਆਂ ਥਾਵਾਂ ਤੇ ਆਪ ਮਦਦਗਾਰ ਹੁੰਦੇ ਆ। ਕਈ ਵਾਰੀ ਸਿੱਖਾਂ ਦੀ ਭਾਵਨਾ ਹੁੰਦੀ, ਬੜੀਆਂ ਸਾਖੀਆਂ ਐਸੀਆਂ ਨੇ ਕਿ ਮਹਾਰਾਜ ਜੇ ਤੁਸੀਂ ਆਹ ਸਾਨੂੰ ਵਸਤੂ ਮਿਲ ਗਈ ਨਾ, ਤੇ ਸਭ ਤੋਂ ਪਹਿਲਾਂ ਤੇਰੀ ਅਸੀਸ ਲੈਣੀ ਹੈ। ਬਿਹਾਰ ਦੇ ਵਿੱਚ ਇੱਕ ਨਗਰ ਹੈ ਸਸਰਾਮ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉੱਥੇ ਗਏ ਆ। ਬੜੀ ਭਾਵਨਾ ਵਾਲੀ ਇਹ ਘਟਨਾ ਹੈ। ਉੱਥੇ ਇੱਕ ਗੁਰੂ ਸਾਹਿਬ ਜੀ ਦਾ ਪਿਆਰਾ ਸਿੱਖ ਸੀ ਜਿਹਦਾ ਨਾਮ ਸੀ ਭਾਈ ਫੱਗੋ। ਉਂਝ ਇਤਿਹਾਸ ਵਿੱਚ ਇਹਨੂੰ ਅਦਬ ਸਹਿਤ ਉਹਨਾਂ ਨੂੰ ਸਾਰੀ ਸੰਗਤ ਚਾਚਾ ਫੱਗੋ ਕਹਿੰਦੀ ਸੀ। ਬਾਣੀ ਦਾ ਰਸੀਆ ਸੀ, ਨਾਮ ਭਜਨ ਬੰਦਗੀ ਜੁੜੀ ਹੋਈ ਆਤਮਾ ਸੀ। ਤੇ ਇੱਕ ਕੰਮ ਕਰਦੇ ਸਨ, ਲੋਕਾਂ ਦੇ ਘਰਾਂ ਵਿੱਚ ਜਾ ਕੇ ਜਿਹੜੇ ਸਿੱਖ ਸਨ ਉਹਨਾਂ ਨੇ ਕਾਰ ਭੇਟਾ ਦਸਵੰਧ ਦੀ ਮਾਇਆ ਇਕੱਠੀ ਕਰਨੀ, ਗੁਰੂ ਦਰਬਾਰ ਵਿੱਚ ਹੁੰਡੀ ਕਰਕੇ ਭੇਜ ਦੇਣੀ, ਜਿਵੇਂ ਅੱਜ ਕੱਲ੍ਹ ਚੈੱਕ ਡਰਾਫਟ ਆਪਾਂ ਕਹਿੰਦੇ। ਤੇ ਨਾਲ ਘਰ ਵੀ ਸਭ ਦੇ ਘਰ ਜਾ ਕੇ ਕਹਿਣਾ, ਭਾਈ ਸਿਮਰਨ ਕਰੋ, ਨਾਮ ਜਪੋ, ਸਤਿਗੁਰੂ ਨੂੰ ਯਾਦ ਕਰਿਆ ਕਰੋ। ਤੇ ਇਹ ਕੁਦਰਤੀ ਹੈ ਪਿਆਰਿਓ, ਜੇ ਕਮਾਈ ਵਾਲਾ ਘਰ ਚੋਂ ਲੰਘ ਜਾਏਗਾ ਘਰ ਹੀ ਬਦਲ ਜਾਂਦਾ ਹੈ। ਮਹਾਰਾਜ ਜੀ ਨੇ ਕਿਹਾ, ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਭਾਈ ਫੱਗੋ, ਚਾਚਾ ਫੱਗੋ ਲੰਗਰ ਸੇਵਾ ਕਰਦੇ ਨੇ ਸੰਗਤ ਦੀ। ਇਹਨਾਂ ਨੇ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਮੈਂ ਅਰਜ਼ ਕਰ ਰਿਹਾ ਵਾਂ, ਦੋਨਾਂ ਸ਼ਲੋਕਾਂ ਦਾ ਪ੍ਰਕਰਨ ਇੱਕੋ ਸੀ। ਜਿਹਨੇ ਧਨ ਦਿੱਤਾ, ਸੰਪਤੀ ਦਿੱਤੀ, ਅਰਜੇ ਨੀਕੇ ਧਾਮ ਸੋਹਣੇ ਕਰ ਦਿੱਤਾ। ਪਿੱਛੇ ਘਰ ਬਣਾ ਲਿਆ, ਕਮਰੇ ਬਣਾ ਲਏ। ਤੇ ਕਾਰੀਗਰ ਨੂੰ ਕਹਿੰਦਾ ਹੈ ਵੀ ਜਿਹੜਾ ਮੇਰੇ ਘਰ ਦਾ ਦਰਵਾਜ਼ਾ ਹੈ ਨਾ, ਇਹ ਛੋਟਾ ਨਾ ਬਣਾਈ, ਕਾਰੀਗਰ ਕਹਿੰਦਾ ਜੀ ਦੱਸੋ, ਜਿਹੜਾ ਮੇਨ ਗੇਟ, ਮੇਨ ਦਰਵਾਜ਼ਾ। ਕਹਿੰਦਾ ਜੀ ਕਿੰਨਾ ਉੱਚਾ? ਕਹਿੰਦਾ ਇੰਨਾ ਕੁ ਉੱਚਾ ਬਣਾਈਂ ਕਿ ਘੋੜੇ ਤੇ ਚੜ੍ਹਿਆ ਹੋਇਆਂ ਸਰੀਰ ਅੰਦਰ ਆ ਸਕੇ। ਚਲੋ ਸੰਗਤ ਵੀ ਪਿਆਰ ਕਰਦੀ ਸੀ ਵੀ ਚਾਚਾ ਫੱਗੂ ਘਰ ਬਣਾਉਂਦਾ ਪਿਆ। ਤੇ ਕਾਰੀਗਰ ਪੁੱਛਦਾ ਜੀ ਤੇ ਇਹ ਕਿਉਂ ਇੰਨਾ ਉੱਚਾ, ਤੁਸੀਂ ਤੇ ਅੰਦਰ ਘੋੜਾ ਕੋਈ ਲੈ ਕੇ ਨਹੀਂ ਆਉਂਦੇ, ਤੁਸੀਂ ਉੱਤਰ ਕੇ ਥੱਲੇ ਆਉਂਦੇ ਹੋ। ਚਾਚਾ ਫੱਗੂ ਕਹਿੰਦਾ ਹੈ, ਮੈਂ ਇਸ ਘਰ ਵਿੱਚ ਆਹ ਕਮਰਾ ਤਿਆਰ ਹੋ ਗਿਆ ਹੈ, ਪਲੰਗ ਤਿਆਰ ਕਰਾ ਦਿੱਤਾ ਹੈ, ਵਿਛਾਈ ਕਰਾ ਦਿੱਤੀ ਹੈ, ਮੈਂ ਰੋਜ਼ ਇਹਦੇ ਕੋਲ ਬੈਠ ਕੇ ਗੁਰੂ ਕੀ ਬਾਣੀ ਪੜ੍ਹਾਂਗਾ, ਪਰ ਮੈਂ ਇਸ ਵਸੇਬੇ ਨੂੰ ਤਾਂ ਇਸ ਘਰ 'ਚ ਵਸੇਬਾ ਕਰਾਂਗਾ ਜਦੋਂ ਮੇਰਾ ਗੁਰੂ ਤੇਗ ਬਹਾਦਰ ਆਏਗਾ, ਤੇ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਆਉਣ ਤੇ ਉਹਨਾਂ ਨੂੰ ਘੋੜੇ ਤੋਂ ਉਤਰਨਾ ਨਾ ਪਵੇ, ਉਹ ਘੋੜੇ ਤੇ ਅਸਵਾਰ ਹੋਏ ਹੀ ਇਸ ਦਰਵਾਜ਼ੇ ਵਿੱਚੋਂ ਲੰਘ ਕੇ ਅੰਦਰ ਆ ਜਾਣ। ਸੁਣਨ ਵਾਲਿਆਂ ਕਿਹਾ ਪਤਾ ਨਹੀਂ ਇਹ ਬਾਬਾ, ਇਹ ਚਾਚਾ ਫੱਗੂ ਇਹ ਗੱਲਾਂ ਕੀ ਕਰਦਾ ਪਿਆ, ਕਿੱਥੇ ਪੰਜਾਬ ਦੀ ਧਰਤੀ, ਅੱਜ ਵੇਲੇ ਸਾਧਨ ਨਹੀਂ ਸਨ। ਉਹਨਾਂ ਕਿਹਾ ਦੇਖ, ਲੋਕਾਂ ਨੇ ਕਿਹਾ ਵੀ ਗੁਰੂ ਤੇਗ ਬਹਾਦਰ ਸਾਹਿਬ ਪੰਜਾਬ ਦੀ ਧਰਤੀ ਤੇ, ਤੂੰ ਅਸੀਂ ਇੱਥੇ ਇਸ ਧਰਤੀ ਤੇ ਬੈਠੇ ਹਾਂ, ਇੰਨੀ ਦੂਰੀ। ਉਹ ਕਹਿੰਦੇ ਨੇ ਸੁਰਤ ਦੀਆਂ ਕੋਈ ਦੂਰੀਆਂ ਨਹੀਂ ਹੁੰਦੀਆਂ, ਜਦੋਂ ਭਾਵਨਾ ਸਹਿਤ ਯਾਦ ਕਰੀਏ, ਸੱਚ ਇਹ ਵੇ ਗੁਰੂ ਕਰੋੜਾਂ ਕੋਹ ਵੀ ਪੈਂਡਾ ਕਰਕੇ ਪਹੁੰਚ ਜਾਂਦਾ ਹੈ। ਉਹਨਾਂ ਪੁੱਛਿਆ ਜੀ ਕਿਵੇਂ? ਉਹ ਕਹਿੰਦੇ ਨੇ ਸਾਨੂੰ ਭਾਈ ਜੀ ਦੇ ਬਚਨ ਚੇਤੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰੂ ਸੁਰਤ ਕਰਕੇ ਵੀ ਕਰੋੜਾਂ ਪੈਂਡੇ। ਕਾਰੀਗਰ ਨੇ ਘਰ ਬਣਾ ਦਿੱਤਾ। ਸੱਚੀ ਮੁੱਚੀ ਉਹਨੇ ਦਰਵਾਜ਼ਾ ਬਹੁਤ ਖੁੱਲ੍ਹਾ ਰੱਖਿਆ, ਉੱਚਾ ਰੱਖਿਆ ਤੇ ਅੰਦਰ ਕਮਰੇ ਦੇ ਪਲੰਗ ਵਿਛਾ ਦਿੱਤਾ। ਉਸ ਪਲੰਗ ਕੋਲ ਬੈਠ ਕੇ ਰੋਜ਼ ਭਾਵਨਾ ਨਾਲ ਉਹ ਬਾਣੀ ਪੜ੍ਹੇ। ਉਹਨੇ ਰੋਜ਼ ਸਿਮਰਨ ਕਰਨਾ ਤੇ ਨਾਲ ਅਰਦਾਸ ਕਰਨੀ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਮੇਰੇ ਇਸ ਗ੍ਰਹਿ ਵਿੱਚ ਆਪਣੇ ਮੁਬਾਰਕ ਚਰਨ ਪਾਓ, ਮੇਰੇ ਘਰ ਚ ਆਓ। ਹਜ਼ੂਰ ਸੱਚੇ ਪਾਤਸ਼ਾਹ, ਉਹਨਾਂ ਨੇ ਧੁਰ ਅੰਦਰ ਉਸ ਦੀ ਬੇਨਤੀ ਸਵੀਕਾਰ ਹੋ ਗਈ। ਮਹਾਰਾਜ ਜਦੋਂ ਕਾਂਸ਼ੀ ਪਹੁੰਚੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਉਸ ਤੋਂ ਅੱਗੇ ਫਿਰ ਸਸਰਾਮ ਨੂੰ ਗਏ ਆ। ਇਤਿਹਾਸ ਕਹਿੰਦਾ ਜਦੋਂ ਇਸ ਨਗਰ ਦੇ ਨਜ਼ਦੀਕ ਗੁਰਦੇਵ ਪਹੁੰਚਦੇ ਆ ਤੇ ਸੰਗਤ ਬਾਕੀ ਨੂੰ ਇਹ ਸ਼ਬਦ ਕਹਿ ਦਿੱਤੇ ਕਿ ਆਪ ਜੀ ਐਸਤਾ ਐਸਤਾ ਪਿੱਛੇ ਆਓ, ਅਸੀਂ ਜਲਦੀ ਨਾਲ ਪਹੁੰਚਣਾ ਹੈ। ਪਿਆਰਿਓ, ਚਾਚਾ ਫੱਗੂ ਘਰ ਬਣਾਈ ਬੈਠਾ, ਦਰਵਾਜ਼ਾ ਕਿਵਾੜ ਦੀਵਾਰ ਵੀ ਦੁਬਾਰਾ ਬਹੁਤ ਖੁੱਲ੍ਹਾ ਬਣਾਇਆ ਤੇ ਨਾਲ ਉਹ ਕਹਿੰਦਾ ਸੀ ਕਿ ਦਰਵਾਜ਼ੇ ਖੁੱਲ੍ਹੇ ਹੋਣ ਤੇ ਗੁਰੂ ਆਪਣੇ ਆਪ ਆ ਜਾਂਦਾ ਹੈ। ਮੈਂ ਕਹਿੰਦਾ ਉਹਦੇ ਇਹ ਬਾਹਰ ਮੁਖੀ ਘਰ ਦੇ ਅਰਥ ਵੀ ਅੰਦਰੂਨੀ ਨੇ ਬਹੁਤ, ਇਹ ਵੀ ਮੈਂ ਅੱਗੇ ਬੇਨਤੀ ਕਰਨਾ। ਮਹਾਰਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪ ਅਸਵਾਰ ਹੋ ਕੇ ਘੋੜੇ ਤੇ ਪਿਆਰਿਓ ਸਸਰਾਮ ਜਾ ਪਹੁੰਚਿਆ। ਲੰਘਦੇ ਹੋਏ ਭਾਈ ਫੱਗੂ ਆਪਣੇ ਘਰ 'ਚ ਹੈ, ਉਸੇ ਘਰ 'ਚ ਬੈਠਾ ਹੈ, ਮਹਾਰਾਜ ਆਉਣਗੇ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਘੋੜੇ ਤੇ ਅਸਵਾਰ ਹੋਏ। ਇਤਿਹਾਸ ਤਾਂ ਕਹਿੰਦਾ ਮਹਾਰਾਜ ਜੀ ਦੇ ਗਾਤਰੇ ਕਿਰਪਾਨ ਹੈ, ਭੱਥਾ ਤੀਰਾਂ ਦਾ ਹੈ, ਮਹਾਰਾਜ ਜੀ ਦੇ ਮੋਢੇ ਕਮਾਨ ਹੈ, ਜਿਹੜੀ ਇਤਿਹਾਸ ਨੇ ਮਹਾਰਾਜ ਜੀ ਦਾ ਉਸ ਵਕਤ ਦਾ ਸਵਰੂਪ ਦੱਸਿਆ। ਮਹਾਰਾਜ ਘੋੜੇ ਦੇ ਸਮੇਤ ਦਰਵਾਜ਼ਾ ਖੁੱਲ੍ਹਾ ਸੀ, ਉਹਨੇ ਬੂਹਾ ਵੀ ਕਦੀ ਨਹੀਂ ਬੰਦ ਕੀਤਾ। ਉਹ ਕਹਿੰਦਾ ਬੂਹਾ ਨਾ ਬੰਦ ਕਰਿਓ। ਸੱਚ ਜੇ ਗੁਰਮੁਖੋ, ਜਿਹਦੇ ਹਿਰਦੇ ਦੇ ਦਰਵਾਜ਼ੇ ਲੋਕਾਂ ਦੇ ਸੌੜੇ ਪੈ ਜਾਣ ਤੇ ਗੁਰੂ ਨੇ ਆਉਣਾ ਕਿੱਥੇ ਹੈ। ਅੰਦਰ ਦਾ ਦਰਵਾਜ਼ਾ ਖੋਲ੍ਹ ਦਿੱਤਾ ਉਹਨੇ। ਇਹਦੇ ਅੰਤਰੀ ਅਰਥ ਵੀ ਨੇ। ਮਹਾਰਾਜ ਘੋੜੇ ਤੇ ਚੜ੍ਹੇ ਹੋਏ ਉਸ ਦੇ ਗ੍ਰਹਿ ਦੇ ਵਿੱਚ ਪ੍ਰਵੇਸ਼ ਕਰਦੇ ਆ। ਉਹ ਬੈਠਾ ਦੇਖਦੇ ਨੇ। ਮਹਾਰਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਮੁਖ ਤੇਜ ਪ੍ਰਤਾਪ ਥੋੜ੍ਹਾ ਜਿਹਾ ਸੋਚੀ ਪੈ ਗਿਆ। ਭਾਈ ਫੱਗੂ ਨੇ ਪਹਿਲਾਂ ਦਰਸ਼ਨ ਨਹੀਂ ਕੀਤੇ, ਅੱਗੇ ਵਧਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਘੋੜੇ ਤੇ ਚੜ੍ਹਦਿਆਂ ਕਿਹਾ, ਬੈਠਿਆਂ ਹੋਇਆਂ ਕਿਹਾ, ਕਹਿਣ ਲੱਗੇ ਭਾਈ ਫੱਗੂ, ਕਹਿੰਦਾ ਜੀ ਦੱਸੋ। ਕਹਿਣ ਲੱਗੇ ਤੂੰ ਤਾਂ ਸਾਨੂੰ ਕਿੰਨਿਆਂ ਕੋਹਾਂ ਤੋਂ, ਸਾਨੂੰ ਸੈਂਕੜੇ ਕੋਹਾਂ ਤੋਂ ਧੂ ਪਾ ਕੇ ਲਿਆਇਆ ਤੇ ਉਹ ਤੂੰ ਦੂਰ ਖਲੋਤਾ ਹੈ। ਅੰਦਰੋਂ ਆਵਾਜ਼ ਆਈ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਕਹਿਣ ਲੱਗੇ ਤੂੰ ਦਰਵਾਜ਼ਾ ਵੱਡਾ ਬਣਾਇਆ, ਅੰਦਰ ਪਲੰਗ ਡਾਹਿਆ, ਅਸੀਂ ਤੇਰੀ ਭਾਵਨਾ ਨੂੰ ਪੂਰੀ ਕਰਨ ਆਏ ਹਾਂ। ਪਿਆਰਿਓ ਚਾਚਾ ਫੱਗੂ ਦੌੜ ਕੇ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਹਜ਼ੂਰ ਦੇ ਚਰਨ ਰਕਾਬ ਸਨ, ਮੱਥਾ ਟੇਕਿਆ। ਮਹਾਰਾਜ ਥੱਲੇ ਉਤਰੇ, ਅੰਦਰ ਲੈ ਗਿਆ, ਬੋਲ ਨਹੀਂ ਸੀ ਕੁਛ ਰਿਹਾ। ਮੈਂ ਸਿਰਫ ਆਪ ਨੂੰ ਇਸ ਕਰਕੇ ਥੋੜ੍ਹੀ ਜਿਹੀ ਉਦਾਹਰਨ, ਚਲੋ ਇਤਿਹਾਸ ਵਿੱਚੋਂ ਵੀ ਸੰਗਤ ਦੀ ਭਾਵਨਾ ਬਣੇ। ਮੈਂ ਬੇਨਤੀ ਕਰਾਂਗਾ ਗੁਰਮੁਖੋ, ਸੱਚ ਇਹ ਵੇ ਦੁਨੀਆ ਦੀਆਂ ਤਾਕਤਾਂ ਜਿਉਂਦਿਆਂ ਦਾ ਸਾਥ ਦਿੰਦੀਆਂ ਨੇ। ਮੇਰਾ ਗੁਰੂ ਨਾਨਕ ਸਾਹਿਬ ਐਸਾ ਹੈ, ਜਦੋਂ ਸਰੀਰ ਵੀ ਸਾਥ ਛੱਡ ਜਾਏ ਉੱਥੇ ਵੀ ਸਾਥ ਦਿੰਦਾ ਹੈ। ਮਹਾਰਾਜ ਲਈ ਉਹਨੇ ਪਲੰਗ ਵਿਛਾ ਦਿੱਤਾ, ਸਤਿਗੁਰੂ ਉੱਤੇ ਬੈਠ ਗਏ। ਜਦੋਂ ਹਜ਼ੂਰ ਨੇ ਜੋੜਾ ਲਾਇਆ, ਇਤਿਹਾਸ ਕਹਿੰਦਾ ਉਹਨੇ ਸਤਿਗੁਰੂ ਦਾ ਜੋੜਾ ਆਪਣੀਆਂ ਅੱਖਾਂ ਤੇ ਲਾਇਆ, ਆਪਣੇ ਨੇਤਰਾਂ ਦੇ ਨੀਰ ਨਾਲ ਹਜ਼ੂਰ ਦੇ ਜੋੜੇ ਨੂੰ ਜਿਵੇਂ ਧੋ ਦਿੱਤਾ। ਉਨੀ ਦੇਰ ਨੂੰ ਸੰਗਤ ਆ ਗਈ, ਪਿੱਛੋਂ ਸਿੱਖ ਵੀ ਆ ਪਹੁੰਚੇ। ਮਹਾਰਾਜ ਜੀ ਨੇ ਕੋਲ ਬੈਠਿਆਂ ਕਿਹਾ, ਫੱਗੂ ਤੂੰ ਆਪਣੇ ਘਰ ਦਾ ਦਰਵਾਜ਼ਾ ਵੱਡਾ ਰੱਖਿਆ, ਇਹੀ ਭਾਵਨਾ, ਤੂੰ ਸਾਡੀ ਸਿੱਖੀ ਦਾ ਥੰਬ ਹੈ। ਮਹਾਰਾਜ ਦੇਖੋ ਉੱਥੇ ਇੱਕ ਹੋਰ ਘਟਨਾ ਵਾਪਰੀ।
ਮਹਾਰਾਜ ਜਿੱਦਣ ਚੱਲਣ ਲੱਗੇ, ਕਿੰਨੇ ਦਿਨ ਇਹਦੇ ਘਰ ਰਹੇ। ਜਦੋਂ ਹਜ਼ੂਰ ਚੱਲਣ ਲੱਗੇ ਤੇ ਕਹਿੰਦੇ ਆ ਚਾਚਾ ਫੱਗੋ ਨੂੰ ਕਿ ਜਿਹੜੀ ਤੂੰ ਕਾਰ ਭੇਟਾ ਸਿੱਖਾਂ ਤੋਂ ਇਕੱਠੀ ਕੀਤੀ ਉਹ ਸਾਨੂੰ ਸਾਰੀ ਦੇ ਦੇ। ਉਹਨੇ ਕੀਤਾ ਜੀ, ਜਿੰਨੀ ਸਿੱਖਾਂ ਦੀ ਕਾਰ ਭੇਟਾ ਦਾ ਮਤਲਬ ਜਿੰਨੀ ਮਾਇਆ ਸੀ ਉਹ ਮਹਾਰਾਜ ਜੀ ਦੇ ਚਰਨਾਂ 'ਚ ਭੇਟਾ ਕਰਤੀ। ਸਤਿਗੁਰੂ ਦੇਖ ਕੇ ਕਹਿੰਦੇ ਆ, ਭਾਈ ਫੱਗੂ ਤੂੰ ਬੜਾ ਸਿਆਣਾ ਹੈ, ਗੁਰੂ ਦੀ ਦਿੱਤੀ ਹੋਈ ਭੇਟਾ ਨੂੰ ਲੁਕਾਈ ਦਾ ਨਹੀਂ। ਉਹ ਸੋਚੀ ਪੈ ਗਿਆ ਕਿ ਮਹਾਰਾਜ ਕਿ ਮੈਂ ਭੇਟਾ, ਐਡਾ ਭਾਵਨਾ ਵਾਲਾ ਸਿੱਖ ਇਹ ਸ਼ਬਦ ਕਹਿਣੇ ਵੀ ਉਹ ਜਿਹੜੀ ਰੱਖੀ ਉਹ ਵੀ ਦੇ। ਮਹਾਰਾਜ ਮੈਂ ਕੁਝ ਰੱਖਿਆ ਨਹੀਂ। ਕਹਿੰਦਾ ਸਤਿਗੁਰੂ ਜੋ ਪਹਿਲਾਂ ਇਕੱਠਾ ਹੋਇਆ ਮੈਂ ਉਹ ਹੁੰਡੀ ਕਰਕੇ ਪਹੁੰਚਾਉਂਦਾ ਰਿਹਾ, ਆ ਮੇਰੇ ਕੋਲ ਘਰ ਪਏ ਸਨ, ਇਹ ਮੈਂ ਦੇ ਦਿੱਤੇ। ਸਤਿਗੁਰੂ ਕਹਿੰਦੇ ਆ, ਭਾਈ ਫੱਗੋ ਚੇਤੇ ਕਰ, ਤੇਰੇ ਘਰ 'ਚ ਸਾਡੀ ਇੱਕ ਹੋਰ ਵੀ ਭੇਟਾ ਹੈ। ਬਸ ਇਹ ਗੱਲ ਸੁਣਦਿਆਂ ਸਾਰ ਭਾਈ ਫੱਗੂ ਬਸ ਅੰਦਰੋਂ ਵਹਿ ਤੁਰਿਆ, ਚਰਨ ਪਕੜ ਕੇ ਕਹਿੰਦਾ, ਸਤਿਗੁਰੂ ਤੇਰਾ ਕੋਟਾਨ ਕੋਟ ਸ਼ੁਕਰ। ਸਿੱਖ ਪੁੱਛਦੇ ਦੇਖਦੇ ਨੇ ਕਿਹੜੀ ਭੇਟਾ? ਕਹਿੰਦਾ ਦਾਤਾ ਆ ਜਿਹੜੀ ਬੇਰੀ ਹੈ ਇਸ ਨਾਲ ਲੱਗੇ ਹੋਏ ਬੇਰ, ਇਹ ਵੀ ਤੇਰੀ ਭੇਟਾ ਮੈਂ ਸਾਂਭ ਕੇ ਰੱਖੀ, ਮੈਨੂੰ ਭੁੱਲ ਗਿਆ ਸੀ। ਮਹਾਰਾਜ ਕਹਿੰਦੇ ਨੇ ਭਾਈ ਫੱਗੋ ਦੱਸ ਸਾਰੀ ਸਾਖੀ ਸੰਗਤ ਨੂੰ। ਉਹਨੇ ਫਿਰ ਦੱਸਿਆ, ਕਹਿੰਦਾ ਸੰਗਤ ਜੀ ਮੈਂ ਸਿੱਖਾਂ ਦੇ ਘਰਾਂ 'ਚ ਉਗਰਾਹੀ ਕਰਨ ਜਾਂਦਾ ਸਾਂ ਭੇਟਾ ਲੈਣ। ਇੱਕ ਸਿੱਖ ਦੇ ਘਰ ਗਿਆ, ਉਹ ਮਾਈਕ ਪੱਖੋਂ ਧਨ ਪੱਖੋਂ ਕੋਈ ਅਮੀਰ ਨਹੀਂ ਸੀ, ਤੇ ਮੈਂ ਉਹਦੇ ਘਰ ਦਰਵਾਜ਼ਾ ਖੜਕਾ ਕੇ ਬੇਨਤੀ ਕੀਤੀ, ਮੈਂ ਗੁਰੂ ਕੀ ਕਾਰ ਭੇਟਾ ਲੈਣ ਆਇਆ ਕਿ ਤੁਸੀਂ ਮੈਨੂੰ ਦੇ ਦਿਓ। ਕਹਿੰਦੇ ਉਸ ਦੀ ਸਿੱਖਣੀ ਝਾੜੂ ਲਾ ਰਹੀ ਸੀ, ਉਹ ਕਹਿੰਦੀ ਇਹ ਸਿੱਖ ਘਰ ਨਹੀਂ। ਕਹਿੰਦਾ ਮੈਂ ਕਿਹਾ ਵੀ ਜੇ ਉਹ ਘਰ ਨਹੀਂ ਤੁਸੀਂ ਕੋਈ ਦੇ ਦਿਓ। ਕਹਿੰਦੇ ਉਹ ਕਹਿਣ ਲੱਗੀ ਸਾਡੇ ਕੋਲ ਤਾਂ ਕੁਛ ਵੀ ਨਹੀਂ, ਕੀ ਤੈਨੂੰ ਦਈਏ, ਰੋਟੀ ਮੁਸ਼ਕਲ ਨਾਲ। ਫਿਰ ਦੁਬਾਰਾ ਆਇਓ ਜਦੋਂ ਸਿੱਖ ਆਏਗਾ। ਕਹਿੰਦੇ ਨੇ ਸਤਿਗੁਰੂ ਮੈਂ ਉਹਨੂੰ ਕਹਿ ਦਿੱਤਾ, ਬੀਬਾ ਜੋ ਤੇਰੇ ਕੋਲ ਹੈ ਉਹ ਹੀ ਦੇ ਦੇ। ਕਹਿੰਦੇ ਨੇ ਉਸੇ ਵਕਤ ਉਹ ਝਾੜੂ ਲਾ ਕੇ ਜਿਹੜਾ ਕੂੜਾ ਇਕੱਠਾ ਕੀਤਾ ਸੀ, ਕਹਿਣ ਲੱਗੀ ਆ ਝੋਲੀ ਕਰ, ਮੈਂ ਕੂੜਾ ਤੇਰੀ ਝੋਲੀ 'ਚ ਪਾ ਦਿੰਦੀ ਹਾਂ। ਇਹ ਇਤਿਹਾਸ ਹੈ, ਮੈਂ ਬੇਨਤੀ ਕਰਾਂਗਾ। ਕਹਿੰਦਾ ਮੈਂ ਉਹ ਪਵਾ ਕੇ ਲੈ ਆਇਆ। ਜਦੋਂ ਘਰ ਆ ਕੇ ਮੈਂ ਉਸ ਕੂੜੇ ਨੂੰ, ਉਸ ਮਿੱਟੀ ਨੂੰ ਦੇਖਿਆ, ਉਹਦੇ ਵਿੱਚ ਇੱਕ ਬੇਰ ਦੀ ਗਿਟਕ ਸੀ। ਮੈਂ ਭੇਟਾ ਸਮਝ ਕੇ ਆ ਇੱਥੇ ਬੀਜ ਦਿੱਤੀ। ਸਤਿਗੁਰੂ ਆ ਬੇਰੀ ਉਸੇ ਬੇਰ ਦੀ ਗਿਟਕ ਵਿੱਚੋਂ ਨਿਕਲੀ ਹੈ। ਮੈਂ ਆਪ ਨੂੰ ਬੇਨਤੀ ਕਰਾਂ ਪਿਆਰਿਓ, ਕੇਵਲ ਉੱਚੇ ਘਰ 'ਚ ਨਹੀਂ, ਸ਼ੁਕਰ ਕਰਨ ਦੀ ਬਿਰਤੀ ਹੋਵੇ, ਇੱਕ ਬੇਰ ਵੀ ਗੁਰੂ ਤੇਗ ਬਹਾਦਰ ਦੇ ਘਰ 'ਚ ਪ੍ਰਵਾਨ ਹੈ।